ਬਣਾਈਆਂ ਨੇ, ਜਿਵੇਂ ਵਿਰਾਸਤ ਖਾਲਸਾ ਅਨੰਦਪੁਰ ਸਾਹਿਬ ਵਿਖੇ ਜਾਂ ਹੋਰ ਘੱਲੂਘਾਰੇ, ਜਿੱਦਾਂ ਵੀ ਆਪਾਂ ਨੂੰ ਪੁਰਾਣਾ ਇਤਿਹਾਸ ਜਿਹੜਾ ਆਪਾਂ ਨੂੰ ਬਾਦਲ ਸਾਹਿਬ ਨੇ ਸਾਰਾ ਇਹ ਇੱਕ ਪ੍ਰੈਕਟੀਕਲ ਦੇ ਰੂਪ ਦੇ ਵਿੱਚ ਸਾਹਮਣੇ ਖੜਾ ਕੀਤਾ ਹੈ, ਆਪਾਂ ਸਾਰੇ ਉੱਥੇ ਦਰਸ਼ਨ ਕਰਨ ਜਾਂਦੇ ਹਾਂ।
ਬੋਲੇ ਸੋ ਨਿਹਾਲ।
ਸੜਕ ਦਾ ਜਾਲ ਇਹ ਸਰਦਾਰ ਸੁਖਬੀਰ ਸਿੰਘ ਬਾਦਲ ਦੀ ਦੇਣ ਹੈ। ਠੀਕ ਹੈ, ਲੋਕ ਸੁਖਬੀਰ ਜੀ ਨੂੰ ਕਹਿੰਦੇ ਨੇ ਮਾੜਾ, ਪਰ ਮੇਰਾ ਉਹਨਾਂ ਨਾਲ ਵਾਸਤਾ ਦੋ ਹਜ਼ਾਰ ਸੱਤ ਤੋਂ ਚੱਲਦਾ ਹੈ। ਮੈਂ ਅਸੀਂ ਤਾਂ ਸਾਰੇ ਕੰਮ ਹੀ ਦਿੱਲੀ ਜਾ ਕੇ ਸੁਖਬੀਰ ਸਿੰਘ ਬਾਦਲ ਤੋਂ ਕਰਾਉਂਦੇ ਸੀ। ਉਹਨਾਂ ਦਾ ਇਹੋ ਜਿਹਾ ਸੁਭਾਅ ਸੀ ਕਿ ਮਨ ਕਰੇ ਡੀਐਸਪੀ ਨੂੰ ਕਹਿੰਦੇ ਸਨ, ਮੇਰਾ ਪਰਿਵਾਰ ਮੈਂਬਰ ਹੈ ਓਏ, ਚਲੋ ਅਫਸਰ ਡਰਦੇ ਨੇ, ਫਿਰ ਕੰਮ ਹੀ ਹੁੰਦੇ ਨੇ। ਬਹੁਤ ਵਧੀਆ ਇਨਸਾਨ ਨੇ ਉਹ ਦਿਲ ਦੇ, ਔਰ ਹਰ ਬੰਦਾ ਕਹਿੰਦਾ ਹੈ, ਉਹਨਾਂ ਦੇ ਕੋਈ ਐਲੀਗੇਸ਼ਨ ਨਹੀਂ।
ਤਾਂ ਗੁਰਬਾਣੀ ਦਾ ਵੀ ਵਾਕ ਆ, ਕੋਈ ਕਿਸੇ ਕੋ ਰਾਜ ਨਾ ਦੇਹੈ, ਜੋ ਲੇਹੈ ਨਿਜ ਬਲ ਸੇ ਲੇਹੈ। ਤਾਂ ਅਕਾਲੀ ਦਲ ਨੇ ਰਾਜ ਲਿਆ, ਨਿਜ ਬਲ ਨਾਲ ਲਿਆ, ਆਪਣੀ ਤਾਕਤ ਨਾਲ ਲਿਆ। ਸਾਡੇ ਬਜ਼ੁਰਗਾਂ ਨੇ ਕੁਰਬਾਨੀਆਂ ਕੀਤੀਆਂ, ਜੇਲ੍ਹਾਂ 'ਚ ਗਏ, ਮੋਰਚੇ ਲਾਏ, ਸ਼੍ਰੋਮਣੀ ਕਮੇਟੀ ਹੋਂਦ 'ਚ ਲਿਆਂਦੀ, ਗੁਰਦੁਆਰੇ ਆਜ਼ਾਦ ਕਰਾਏ, ਉਸ ਤੋਂ ਬਾਅਦ ਫਿਰ ਇੱਕ ਸਰਕਾਰ ਕਾਇਮ ਕੀਤੀ।
ਆਪਾਂ ਨੇ ਨੌਜਵਾਨਾਂ ਦੇ ਵਿੱਚ ਜੋਸ਼ ਭਰਨਾ ਤੇ ਜਿਹੜੀ ਅੱਜ ਜਿਹੜੀ ਸਰਦਾਰ ਅਮਰਜੀਤ ਸਿੰਘ ਜੀ ਪੰਜਰਥ ਜੀ ਨੇ ਹਲਕੇ ਸਮਾਣੇ ਦੀ ਜਿਹੜੀ ਇਹ ਮੀਟਿੰਗ ਸੱਦੀ ਹੈ ਤੁਹਾਡੇ ਸੱਦੇ ਤੇ, ਇਹ ਸ਼੍ਰੋਮਣੀ ਅਕਾਲੀ ਦਲ ਦੀ ਇੱਕ ਮਲਿਆਈ ਹੈ।
ਇਹ ਸਭ ਤੋਂ ਵੱਡੀ ਤਾਕਤ ਹੈ ਜਿਹੜੇ ਇਨਸਾਨ ਨੂੰ ਗੁੱਸਾ ਹੀ ਨਹੀਂ ਹੁੰਦਾ, ਜਿਹੜਾ ਤੁਹਾਨੂੰ ਚੁੱਪ ਕਰਕੇ ਸਹਿਣ ਕਰੀ ਜਾਏ, ਇਹ ਬੜੀ ਵੱਡੀ ਗੱਲ ਹੈ। ਉਹਨਾਂ ਦੇ ਵਿੱਚ ਹੀ ਮੈਂ ਅੱਜ ਸਾਰੀ ਹੀ ਸੰਗਤ ਦਾ ਕੋਟਨ ਕੋਟ ਧੰਨਵਾਦ ਕਰਦਾ। ਔਰ ਇਸ ਤੋਂ ਬਾਅਦ ਅਸੀਂ ਪੱਚੀ ਮਹਿਮ ਸ਼ੁਰੂ ਕਰਾਂਗੇ ਤੇ ਉਸ ਤੋਂ ਬਾਅਦ ਸਾਰਿਆਂ ਨੇ ਲੰਗਰ ਤਿਆਰ ਹੈ, ਚਾਹ ਦਾ, ਪਾਣੀ ਦਾ, ਉਹ ਛਕ ਕੇ ਜਾਣਾ।
ਸਰਦਾਰ ਜੋਗਿੰਦਰ ਸਿੰਘ ਪੰਜਰਥ ਜੋ ਟਕਸਾਲੀ ਆਗੂ ਸੀ ਸ਼੍ਰੋਮਣੀ ਅਕਾਲੀ ਦਲ ਦੇ, ਉਹਨਾਂ ਦੇ ਸੁਪੁੱਤਰ ਜਥੇਦਾਰ ਅਮਰਜੀਤ ਸਿੰਘ ਪੰਜਰਥ ਦੇ ਗ੍ਰਹਿ ਵਿਖੇ ਅੱਜ ਵੱਡਾ ਇਕੱਠ ਨਜ਼ਰ ਆ ਰਿਹਾ ਹੈ। ਸੋ ਸ਼੍ਰੋਮਣੀ ਅਕਾਲੀ ਦਲ ਦੀ ਭਰਤੀ ਦੀ ਮੁਹਿੰਮ ਸ਼ੁਰੂ ਹੋ ਗਈ ਹੈ। ਆਪਾਂ ਸਿੱਧੇ ਚੱਲਦੇ ਹਾਂ ਇਕੱਠ ਵਾਲੀ ਜਗ੍ਹਾ ਤੇ ਔਰ ਗੱਲਬਾਤ ਕਰਦੇ ਹਾਂ ਪੰਜਰਥ ਸਾਹਿਬ ਨਾਲ, ਹੋਰ ਬੁਲਾਰੇ ਨਾਲ। ਸਤਿ ਸ਼੍ਰੀ ਅਕਾਲ ਦੋਸਤੋ, ਮੈਂ ਹਾਂ ਦਵਿੰਦਰ ਭੱਟੀ ਔਰ ਤੁਸੀਂ ਜੁੜੇ ਹੋਏ tara bole Punjabi channel ਦੇ ਨਾਲ। ਸੋ ਦੋਸਤੋ, ਬਿਲਕੁਲ ਲਾਈਵ ਤਸਵੀਰਾਂ ਤੁਸੀਂ ਦੇਖ ਰਹੇ ਹੋ ਜੀ, ਬਹੁਤ ਹੀ ਸਤਿਕਾਰਯੋਗ ਜਥੇਦਾਰ ਅਮਰਜੀਤ ਸਿੰਘ ਪੰਜਰਥ ਦੇ ਗ੍ਰਹਿ ਵਿਖੇ, ਜਿੱਥੇ ਕਿ ਕਾਫੀ ਲੋਕ ਇਕੱਠੇ ਹੋਏ ਨੇ ਔਰ ਹੱਥ ਖੜੇ ਕਰਕੇ ਬੋਲੇ ਸੋ ਨਿਹਾਲ ਦੇ ਜੈਕਾਰੇ ਲਗਾ ਰਹੇ ਨੇ। ਕਿਉਂਕਿ ਜੇ ਗੱਲ ਕਰੀਏ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਦੁਬਾਰਾ ਜਿਹੜੀ ਭਰਤੀ ਆ ਉਹ ਸ਼ੁਰੂ ਹੋ ਚੁੱਕੀ ਹੈ ਔਰ ਇਸੇ ਭਰਤੀ ਦੇ ਸਬੰਧ ਦੇ ਵਿੱਚ ਅੱਜ ਜਥੇਦਾਰ ਅਮਰਜੀਤ ਸਿੰਘ ਦੇ ਗ੍ਰਹਿ ਵਿਖੇ ਅੱਜ ਜਿਹੜਾ ਵੱਡਾ ਇਕੱਠ ਹੋਇਆ ਔਰ ਅਕਾਲੀ ਦਲ ਦੀ ਭਰਤੀ ਜਿਹੜੀ ਹੈ ਉਹ ਇੱਥੇ ਸ਼ੁਰੂ ਕੀਤੀ ਗਈ। ਔਰ ਬਿਲਕੁਲ ਲਾਈਵ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਰਹੇ ਹੋ, ਜਥੇਦਾਰ ਅਮਰਜੀਤ ਸਿੰਘ ਪੰਜਰਥ ਆਪਣੇ ਸਮਰਥਕਾਂ ਦੇ ਵਿੱਚ ਬੈਠੇ ਹੋਏ ਨੇ ਔਰ ਬਹੁਤ ਵੱਡੀ ਗਿਣਤੀ ਦੇ ਵਿੱਚ ਸ਼੍ਰੋਮਣੀ ਅਕਾਲੀ ਦਲ ਦੇ ਆਗੂ ਸਾਹਿਬਾਨ ਔਰ ਸ਼੍ਰੋਮਣੀ ਅਕਾਲੀ ਦਲ ਨੂੰ ਵੱਲ ਨੂੰ ਪਿਆਰ ਕਰਨ ਵਾਲੇ ਇੱਥੇ ਬਹੁਤ ਵੱਡੀ ਗਿਣਤੀ ਦੇ ਵਿੱਚ ਪਹੁੰਚੇ ਹੋਏ ਨੇ। ਔਰ ਅੱਜ ਜਿਹੜੀ ਭਰਤੀ ਮੁਹਿੰਮ ਦੀ ਸ਼ੁਰੂਆਤ ਕੀਤੀ ਗਈ ਹੈ ਜਥੇਦਾਰ ਅਮਰਜੀਤ ਸਿੰਘ ਪੰਜਰਥ ਵੱਲੋਂ ਸਮਾਣਾ ਵਿਖੇ ਔਰ ਉਹਨਾਂ ਨੇ ਆਪਣੇ ਗ੍ਰਹਿ ਵਿਖੇ। ਸਰ, ਅੱਜ ਜਿਹੜੀ ਭਰਤੀ ਦੀ ਸ਼ੁਰੂਆਤ ਕੀਤੀ ਗਈ ਹੈ ਸ਼੍ਰੋਮਣੀ ਅਕਾਲੀ ਦਲ ਦੀ, ਸੋ ਇਸ ਬਾਰੇ ਕੀ ਕਹਿਣਾ ਚਾਹੋਗੇ?
ਇਹ ਭਰਤੀ ਦਾ ਇੱਕ ਵਿਧੀ ਵਿਧਾਨ ਹੈ, ਹਰ ਪੰਜ ਸਾਲ ਦੇ ਬਾਅਦ ਇਹ ਭਰਤੀ ਹੁੰਦੀ ਹੈ।
ਹੂੰ
ਉਹਦੇ ਪਹਿਲਾਂ ਪੰਜਾਬ ਦੇ ਡੈਲੀਗੇਟ, ਉਹ ਤੋਂ ਬਾਅਦ ਜ਼ਿਲ੍ਹੇ ਦੇ ਸਾਰੇ ਡੈਲੀਗੇਟ ਚੁਣੇ ਜਾਂਦੇ ਨੇ ਤੇ ਉਹ ਸਾਰੇ ਉਹ ਤੋਂ ਬਾਅਦ ਅਸੀਂ ਭਰਤੀ ਕਰਕੇ ਜਿਹੜਾ ਵੀ ਭਰਤੀ ਜ਼ਿਆਦਾ ਕਰੇਗਾ ਉਹ ਪੰਜਾਬ ਦਾ ਡੈਲੀਗੇਟ ਬਣੇਗਾ, ਉਹ ਤੋਂ ਘੱਟ ਜ਼ਿਲ੍ਹੇ ਦਾ ਬਣੇਗਾ, ਫਿਰ ਸਰਕਲ ਦਾ ਬਣੇਗਾ। ਇਹਦੇ ਹਿਸਾਬ ਨਾਲ ਉਹ ਕੰਮ ਹੋਊਗਾ। ਐਨ ਕੇ ਸ਼ਰਮਾ ਜੀ ਪਿੱਛੇ ਪਟਿਆਲੇ ਕਹਿ ਗਏ ਨੇ ਵੀ ਅਸੀਂ ਕੋਈ ਭੇਦਭਾਵ ਨਹੀਂ ਕਰਨਾ ਵੀ ਜਿਹਨੇ ਭਰਤੀ ਨਹੀਂ ਕੀਤੀ ਉਹ ਆ ਕੇ ਡੈਲੀਗੇਟ ਬਣ ਜਾਏ।
ਪੰਜਰਥ ਸਾਹਿਬ, ਦੋ ਹਜ਼ਾਰ ਸਤਾਈ ਦੇ ਇਲੈਕਸ਼ਨ ਨੂੰ ਕਿਵੇਂ ਦੇਖਦੇ ਹੋ?
ਅਸੀਂ ਸਰਕਾਰ ਬਣਾਵਾਂਗੇ ਪੰਜਾਬ ਦੇ ਵਿੱਚ, ਇਹ ਤੁਹਾਨੂੰ ਮੈਂ ਵਿੱਚ ਕਹਿ ਕੇ ਜਾਣਾ ਔਰ ਇਹ ਤਾਂ ਤੁਸੀਂ ਵੇਖ ਲਿਓ, ਤੁਹਾਡੇ ਸਾਹਮਣੇ ਆਏਗਾ।
ਸੁਖਬੀਰ ਬਾਦਲ ਜੀ,
ਹਾਂ, ਸਾਡੇ ਸੀਐਮ ਹੋਣਗੇ
ਸੁਖਬੀਰ ਬਾਦਲ ਜੀ ਸੀਐਮ ਹੋਣਗੇ ਦੋ ਹਜ਼ਾਰ ਸਤਾਈ ਦੇ ਵਿੱਚ।
ਬਿਲਕੁਲ, ਪ੍ਰਧਾਨ ਵੀ ਉਹੀ ਬਣਨਗੇ, ਕਿਉਂਕਿ ਸਾਰੇ ਨੱਬੇ ਪਰਸੈਂਟ ਪਾਰਟੀ ਦੇ ਨਾਲ ਖੜੀ ਹੈ, ਦਸ ਪਰਸੈਂਟ ਬੰਦੇ ਆਪੇ ਨਾਲ ਆ ਜਾਣਗੇ, ਕੋਈ ਏਡੀ ਫਰਕ ਨਹੀਂ।
ਠੀਕ। ਪ੍ਰਧਾਨ ਜੀ, ਕੀ ਕਹਿਣਾ ਚਾਹੋਗੇ ਅੱਜ ਦੀ ਜਿਹੜੀ ਇਹ ਵੱਡੀ ਮੀਟਿੰਗ ਹੋਈ ਹੈ ਪੰਜਰਥ ਸਾਹਿਬ ਦੇ ਗ੍ਰਹਿ ਵਿਖੇ?
ਅੱਜ ਅਮਰਜੀਤ ਸਿੰਘ ਜੀ ਪੰਜਰਥ ਜੀ ਵੱਲੋਂ ਜੋ ਛੋਟਾ ਜਿਹਾ ਸੱਦਾ ਸੱਦੇ ਸੱਦੇ ਤੇ ਹਲਕੇ ਸਮਾਣੇ ਦੇ ਵਿੱਚ ਦੇ ਵਿੱਚ ਇੱਥੇ ਬੁਲਾਏ ਗਏ ਨੇ ਕਿ ਪਾਰਟੀ ਦਫ਼ਤਰ ਵੱਲੋਂ ਡਿਊਟੀ ਲੱਗੀ ਗਈ ਹੈ ਇਹਨਾਂ ਦੀ ਕਿ ਵੱਧ ਤੋਂ ਵੱਧ ਪਰਚੀਆਂ ਮੈਂਬਰਸ਼ਿਪ ਬਣਾ ਕੇ ਪਾਰਟੀ ਦੀ ਚੜ੍ਹਦੀ ਕਲਾ ਲਈ ਮੈਂਬਰਸ਼ਿਪ ਭਰ ਕੇ ਮਜ਼ਬੂਤੀ ਲਈ ਕੰਮ ਕਰਨਗੇ ਤੇ ਸਾਰੀ ਹਲਕਾ ਸਮਾਣਾ ਇਹਨਾਂ ਦੇ ਨਾਲ ਅਮਰਜੀਤ ਸਿੰਘ ਪੰਜਰਥ ਜੀ ਦਾ।
ਸਾਡੇ ਬੰਮਣਾ ਨਗਰ ਤੋਂ ਬਹੁਤ ਸਾਰੀ ਸੰਗਤ ਆਈ ਹੈ। ਮੇਜਰ ਸਿੰਘ ਜੀ ਢਿੱਲੋਂ, ਹਨੀ ਕਾਲੇਕਾ, ਗੁਰਚਰਨ ਸਿੰਘ ਜੀ ਚਹਿਲ ਬੰਮਣਾ, ਸਾਰੀ ਸੰਗਤ ਪੰਜਰਥ ਸਾਹਿਬ ਨੂੰ ਬਹੁਤ ਪਿਆਰ ਕਰਦੀ ਹੈ। ਦੇਖੋ, ਆਰਾਮ ਨਾਲ ਸੰਗਤ ਬੈਠੀ ਹੈ, ਉਰੋਂ ਪਤਾ ਲੱਗਦਾ ਵੀ ਪੰਜਰਥ ਸਾਹਿਬ ਦਾ ਕਿੰਨਾ ਸੰਗਤ ਦੇ ਵਿੱਚ ਪਿਆਰ ਹੈ, ਇਲਾਕੇ ਦੇ ਵਿੱਚ ਕਿੰਨਾ ਪੰਜਰਥ ਸਾਹਿਬ ਦਾ।
ਧੰਨਵਾਦ।
ਤੇ ਅੱਜ ਦੀ ਜਿਹੜੀ ਇਹ ਮੈਂ ਯੂਥ ਅਕਾਲੀ ਦਲ ਦਾ ਸਟੇਟ ਵਾਈਸ ਪ੍ਰਧਾਨ ਆ ਜੀ, ਤੇ ਜਿਹੜੀ ਅੱਜ ਦੀ ਇਹ ਭਰਤੀ ਮੁਹਿੰਮ ਦੀ ਆਗਾਜ਼ ਹੋਈ ਹੈ ਜੀ, ਸਰਦਾਰ ਜੋਗਿੰਦਰ ਸਿੰਘ ਪੰਜਰਥ ਦੇ ਪਰਿਵਾਰ ਵੱਲੋਂ ਕੀਤੀ ਗਈ ਔਰ ਬੇਟੇ ਸਰਦਾਰ ਅਮਰਜੀਤ ਸਿੰਘ ਪੰਜਰਥ ਜੋ ਕਿ ਪੁਰਾਣਾ ਪਰਿਵਾਰ ਆ, ਟਕਸਾਲੀ ਪਰਿਵਾਰ ਆ।
ਉਹ ਆਪਣੀ ਕਾਪੀ ਪ੍ਰਾਪਤ ਕਰਨ। ਜਿਹੜੀ ਕਾਪੀ ਜਾ ਰਹੀ ਹੈ, ਮੈਂ ਬੇਨਤੀ ਕਰਦਾ ਸੁੱਖੀ ਜੀ ਨੂੰ, ਉਹਦੀ ਡਿਟੇਲ ਜ਼ਰੂਰ ਲਿਖੀ ਜਾਵੇ। ਜਿਹੜੀ ਕਾਪੀ ਜਾ ਰਹੀ ਹੈ ਉਹਦੀ ਡਿਟੇਲ, ਕਿੰਨੀਆਂ ਕਾਪੀਆਂ ਜਾ ਰਹੀਆਂ ਨੇ।
ਤੇ ਇਹ ਭਰਤੀ ਜਿਹੜੀ ਹੋ ਰਹੀ ਆ ਜੀ, ਇਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਆਦੇਸ਼ਾਂ ਤੇ ਹੋ ਰਹੀ ਆ, ਕਿਉਂਕਿ ਸਰਦਾਰ ਸੁਖਬੀਰ ਸਿੰਘ ਦੀ ਮਾਫੀ ਤੋਂ ਬਾਅਦ, ਸੁਖਬੀਰ ਸਿੰਘ ਬਾਦਲ ਦੀ ਮਾਫੀ ਤੋਂ ਬਾਅਦ ਅਕਾਲ ਤਖਤ ਵੱਲੋਂ ਆਦੇਸ਼ ਸੀਗੇ ਕਿ ਅਕਾਲੀ ਦਲ ਦੀ ਸਾਰੀ ਬੋਡੀ ਭੰਗ ਕਰਕੇ ਨਵੇਂ ਸਿਰੇ ਤੋਂ ਭਰਤੀ ਕੀਤੀ ਜਾਏ, ਨਵੀਂ ਜਿਹੜੀ ਲੀਡਰਸ਼ਿਪ ਚੁਣੀ ਜਾਏ।
ਆਰਾਮ ਦੇ ਨਾਲ ਕਾਪੀ ਪ੍ਰਾਪਤ ਕਰਨੀ ਹੈ, ਚਾਹ ਦਾ ਲੰਗਰ ਛਕਣਾ ਹੈ, ਫੇਰ ਜਾਣਾ ਹੈ। ਸਰਪੰਚ ਸਾਹਿਬ, ਕੀ ਨਾਮ ਹੈ ਜੀ?